ਪੰਪ ਉਹਦਾ ਪਹਿਲਾਂ ਕਰਾਇਆ ਸੀ। ਬਾਈ 4x4 ਬਾਰੇ ਵੀ ਮਾੜੀ ਜਾਣਕਾਰੀ ਦੇ ਦਿਓ, ਇਹ ਪਟਿਆਲੇ ਲਿਆ ਕੇ ਕਿੱਟ ਲਾਤੀ?
ਇਹ ਨਹੀਂ, ਸਰਸੇ ਤੋਂ ਲੈ ਕੇ ਆਂਦਾ ਸੀਗਾ ਇਹਦਾ ਹਿੱਸਾ, ਤੇ ਵਿੱਚੇ ਟਾਇਰ ਸਾਰਾ, ਹਾਂਡੀ ਸਾਰਾ ਕੁਝ ਚੇਂਜ ਕਰਨਾ ਪਿਆ।
ਹਾਂਜੀ। ਤੇ
ਤੇ
ਕੀ ਸੈਟਿੰਗ ਹੁੰਦੀ ਹੈ ਇਹੋ ਜਿਹੀ ਜਿਹੜਾ ਕੀ?
ਬਸ।
ਲੈ ਮੈਨੂੰ ਤਾਂ ਯਾਰ ਇਹਦੇ ਇਹਨਾਂ ਦੋਨਾਂ 'ਚ ਕੋਈ ਫਰਕ ਹੀ ਨਹੀਂ ਲੱਗਦਾ ਹੈ ਪ੍ਰੀਤ ਓਏ, ਆਹ ਦੋਨਾਂ ਟਰੈਕਟਰਾਂ 'ਚ ਕੋਈ ਫਰਕ ਨਹੀਂ ਲੱਗਦਾ। ਆਹ ਦੇਖ ਲੈ, ਲੈ ਇਹ ਵੀ ਓਨਾ ਹੀ ਤੁਰਦਾ, ਨਾ ਇਹ ਲੋਡ ਮੰਨਦਾ ਨਾ ਇਹ ਧੂੰਆਂ ਮਾਰਦਾ। 15 ਹਲ ਯਾਰ ਵੈਸੇ ਊਂ ਹਲ ਬਾਹਲੇ, ਇੱਕ ਤਾਂ ਬੋਰੀਆਂ ਬਾਹਲੀਆਂ ਯਾਰ ਬਾਹਣ ਦੇ ਵਿੱਚ ਬੋਰੀਆਂ ਫਸ ਜਾਂਦੀਆਂ। ਚੱਲ ਊਂ ਬਾਹਣ ਵਾਹਿਆ ਗਿਆ ਸਾਰਾ ਟੈਸਟਿੰਗ 'ਚ। ਓਏ ਆਹ ਬਾਹਲੇ ਜਰਕਾਟੇ ਪਾਉਂਦਾ ਤੇਰਾ ਯਾਰ, ਹੈਂ? ਆਹ ਬਾਹਲੇ ਜਰਕਾਟੇ ਪਾਉਂਦਾ। ਆਹ ਦੇਖ ਲੈ, ਲੈ ਇਹ ਵੀ ਨਹੀਂ ਦਬਦਾ। ਮੈਂ ਤਾਂ ਨਾ ਇਹ ਮੂਹਰਲੇ ਜਿਹੜੇ ਟਾਇਰ ਆ 4x4 ਵਾਂਗੂ ਲੱਗਦੇ, ਉਹਦਾ ਹੀ ਹੌਸਲਾ ਮੰਨ ਗਿਆ ਵੀ ਮੈਂ 4x4 ਆ। ਹੈਂ ਬਾਈ ਤੁਸੀਂ ਆਉਂਦੇ ਕਾਹਤੋਂ ਨਹੀਂ? ਪਹਿਲਾਂ ਤਾਂ ਸਾਡੇ ਕੈਮਰੇ ਤੇ ਕਾਹਤੋਂ ਨਹੀਂ ਆਉਂਦੇ? ਕੀ ਸਾਡੇ ਨਾਲ ਨਾਰਾਜ਼ਗੀ ਕੀ ਆ ਤੁਹਾਡੀ?
ਜਦ ਤੁਸੀਂ ਸਾਡੇ ਵਾਲਾ ਕੰਮ ਕਰਦੇ, ਸਾਨੂੰ ਕੀ ਲੋੜ ਆਉਂਦੇ।
ਗੱਲ ਤਾਂ ਐਂ ਆ ਵੀ ਉੱਠਦਾ ਬਹੁਤ ਐਂ ਉੱਠ ਜਾਂਦਾ ਨਾ।
ਆਇਆ ਦਬਦਾ ਦਬਦਾ ਨਹੀਂਗਾ ਯਾਰ, ਜਿਹੜੀ ਗੱਲ ਆ। ਇੱਥੇ ਜ਼ੋਰ ਲਾਉਂਦਾ ਪੂਰਾ। ਕਿਹੜਾ ਟਰੈਕਟਰ ਹੋਇਆ ਪਹਿਲਾਂ, ਸਭ ਤੋਂ ਪਹਿਲਾਂ ਕਿਹੜਾ ਹੋਇਆ?
ਪਹਿਲਾਂ ਉਹ ਹੋਇਆ ਸੀਗਾ ਜੀ, ਉਹ ਫੋਰ ਵੀਲ।
ਉਹ ਜਿਹੜਾ 4x4 ਆ।
ਹਾਂਜੀ, ਉਹ ਹੋਇਆ ਸੀ ਪਹਿਲਾਂ।
ਬਸ ਕਰੋ ਬਸ, ਉਹ ਧੂੰਆਂ ਨਹੀਂ ਮਾਰਦਾ ਹਨਾ ਜਮਾਂ ਹੀ। ਅੱਜ ਪਹਿਲੀ ਵਾਰ, ਪਹਿਲੀ ਤਾਂ ਗੱਲ ਕੈਮਰੇ ਤੇ ਆਪਣੇ ਨਾਲ ਬਾਈ ਪਾਲ ਵੀ ਹੋਣਗੇ, ਤੇ ਜਿਨ੍ਹਾਂ ਦੇ ਟਰੈਕਟਰ ਆਪਾਂ ਪਹਿਲਾਂ ਜਾਣਕਾਰੀ ਕਿਸਾਨ ਤੋਂ ਲਵਾਂਗੇ, ਕਿਉਂਕਿ ਦੁਕਾਨਦਾਰ ਨੇ ਜਾਣਕਾਰੀ ਆਪਦੇ ਹਿਸਾਬ ਨਾਲ ਦੇਣੀ ਹੁੰਦੀ ਹੈ, ਕਿਸਾਨ ਨੇ ਜਾਣਕਾਰੀ ਆਪਦੇ ਹਿਸਾਬ ਨਾਲ ਦੇਣੀ ਹੁੰਦੀ ਆ। ਆਪਣੇ ਨਾਲ ਬਾਈ ਹੋਣੀ ਆ ਤੇ ਬਹੁਤ ਚਿਰ ਤੋਂ ਕਰਾ ਰਹੇ ਆ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿੰਨਾ ਟਾਈਮ ਹੋ ਗਿਆ ਤੁਹਾਡੇ ਤੋਂ ਇੱਕ ਤੁਸੀਂ ਕੰਮ ਕਰਾਉਂਦਿਆਂ ਨੂੰ? ਪਹਿਲਾ ਟਰੈਕਟਰ ਕਦੋਂ ਕਰਾਇਆ ਸੀ ਤੁਸੀਂ ਇਹਨਾਂ ਤੋਂ?
ਅਸੀਂ ਅੰਕਲ ਉਹਨਾਂ ਕੋਲ ਪਹਿਲਾਂ 2020 ਚ ਕਰਾਇਆ ਸੀਗਾ।
2020, 4 ਸਾਲ ਹੋ ਗਏ। ਕਿਹੜਾ ਟਰੈਕਟਰ ਹੋਇਆ ਪਹਿਲਾਂ, ਸਭ ਤੋਂ ਪਹਿਲਾਂ ਕਿਹੜਾ ਹੋਇਆ?
4 ਸਾਲ ਹੋ ਗਏ। ਪਹਿਲਾਂ ਉਹ ਹੋਇਆ ਸੀਗਾ ਜੀ, ਉਹ ਫੋਰ ਵੀਲ।
ਉਹ ਜਿਹੜਾ 4x4 ਆ, ਉਹਨੂੰ 4x4 ਵੀ ਤੁਸੀਂ ਕਰਾਇਆ?
ਹਾਂਜੀ, ਉਹ ਹੋਇਆ ਸੀ ਪਹਿਲਾਂ। ਉਹਨੂੰ ਹੁਣ ਕਰਾਇਆ ਵਾ ਮਹੀਨਾ ਕਿਹਾ, ਤੇ ਪੰਪ ਦਾ ਪਹਿਲਾਂ ਕਰਾਇਆ ਸੀਗਾ।
ਪੰਪ ਉਹਦਾ ਪਹਿਲਾਂ ਕਰਾਇਆ ਸੀ।
ਹਾਂਜੀ।
ਬਾਈ 4x4 ਬਾਰੇ ਵੀ ਮਾੜੀ ਜਾਣਕਾਰੀ ਦੇ ਦਿਓ। ਇਹ ਪਟਿਆਲੇ ਲਿਆ ਕੇ ਕੱਟ ਲਾਤੀ?
ਇਹ ਨਹੀਂ, ਸਰਸੇ ਤੋਂ ਲੈ ਕੇ ਆਂਦਾ ਸੀਗਾ ਇਹਦਾ ਹਿੱਸਾ, ਤੇ ਵਿੱਚੇ ਟਾਇਰ ਸਾਰਾ, ਹਾਂਡੀ ਸਾਰਾ ਕੁਝ ਚੇਂਜ ਕਰਨਾ ਪਿਆ, ਤੇ 2 ਲੱਖ ਵਿੱਚ ਸਾਰਾ ਕੁਝ ਕੰਪਲੀਟ ਹੋ ਗਿਆ।
ਹਾਂਜੀ। ਤੇ 2 ਲੱਖ ਚ ਕੰਪਲੀਟ ਹੋ ਕੇ ਤੇ ਇਹ ਪੂਰੀ ਸਹੀ ਕਰਦਾ,
ਬਿਲਕੁਲ ਐਨ ਨਵੇਂ ਦੇ ਬਰਾਬਰ ਚੱਲਦਾ ਜੀ, ਬਿਲਕੁਲ।
ਜਿਹੜਾ ਨਵਾਂ ਜੋ ਕੰਮ ਕਰਦਾ, ਜੋ ਫੰਕਸ਼ਨਿੰਗ ਆ ਉਹੀ ਇਹਦੀ ਹੋ ਗਈ।
ਮੈਂ ਕਿਹਾ ਜੀ ਬਰਾਬਰ ਚਲਾ ਕੇ ਦੇਖ ਲਿਓ।
ਇਹ 4x4 ਪ੍ਰੀਤ ਟਰੈਕਟਰ ਦੇਖ ਲਾ ਤੁਸੀਂ ਬਾਈ ਉਹਨਾਂ ਨੇ ਕੀਤਾ ਹਨਾ, ਤੇ ਉਹਦਾ ਸਿੰਗਲ ਵੀ ਹੈਗਾ ਆਪਣੇ ਕੋਲੇ ਹਨਾ।
ਹਾਂਜੀ, ਇਹ ਸਿੰਗਲ ਵੀ।
ਹੁਣ ਆ ਸਾਰੇ ਟਰੈਕਟਰ ਹੀ ਬਾਈ ਤੋਂ ਹੋਏ ਪਏ ਆ ਪੰਪ ਮੋਡੀਫਾਈ।
ਹਾਂਜੀ, ਸਾਰੇ ਹੋਏ ਆ ਜੀ। ਹਾਂਜੀ ਹਾਂਜੀ।
ਇੱਕ ਗੱਲ ਮੈਨੂੰ ਇਹ ਦੱਸੋ, ਤੁਹਾਡੇ ਕੋਲ ਜੌਂਡੀਅਰ ਕਿੰਨੇ ਆ ਟੋਟਲ? ਜੌਂਡੀਅਰ ਕਿੰਨੇ ਆ?
ਚਾਰ ਆ ਜੀ।
4 ਜੌਂਡੀਅਰ ਆ।
ਹਾਂਜੀ।
ਜੌਂਡੀਅਰ ਤਾਂ ਲੋਕ ਕਹਿੰਦੇ ਤੇਲ ਹੀ ਬਹੁਤ ਖਾਂਦੇ ਆ, ਵੀ ਤੇਲ ਵੱਧ ਖਾਂਦੇ ਆ, ਤੇਲ ਆਮ ਟਰੈਕਟਰ ਦੇ ਮੁਕਾਬਲੇ ਖਾਂਦੇ ਆ।
ਨਾ ਨਾ ਜੀ, ਨਹੀਂ, ਜਿੱਦਾਂ ਆਮ ਦੇ ਜਿੱਦਾਂ ਪੰਪ ਕਰਾਉਣ ਤੋਂ ਬਾਅਦ ਸਾਨੂੰ 1.5 ਤੋਂ 2 ਲੀਟਰ ਦਾ ਫਰਕ ਪਿਆ ਘੰਟੇ ਦਾ।
ਹਾਂਜੀ। ਘੰਟੇ ਦਾ ਤੇ ਜ਼ੋਰ ਦਾ?
ਪਹਿਲਾਂ ਜ਼ੋਰ ਦਾ ਕਾਫੀ ਜ਼ਿਆਦਾ, ਪਹਿਲਾਂ ਤੇਲ ਵੀ ਘੱਟ ਕਰਨ।
ਅੱਛਾ, ਜ਼ੋਰ ਵੀ ਜ਼ਿਆਦਾ ਲਾਉਣ ਲੱਗ ਗਿਆ, ਤੇਲ ਵੀ ਘੱਟ ਖਾਣ ਲੱਗ ਗਿਆ।
ਪਹਿਲਾਂ 8 ਦੇ ਲਾਗੇ ਸੀਗਾ ਤੇ ਹੁਣ 6.5 ਦੇ ਲਾਗੇ।
ਹਾਂਜੀ।
ਘੰਟੇ ਦਾ ਲੀਟਰ।
ਅੱਛਾ ਅੱਛਾ, ਇੰਨਾ ਫਰਕ ਪੈ ਗਿਆ, ਇੰਨਾ ਫਰਕ ਪੈ ਗਿਆ।
ਹਾਂਜੀ ਹਾਂਜੀ ਹਾਂਜੀ, ਚਾਰੇ ਹੋਏ ਆ ਜੀ।
ਹੁਣ ਚਾਰੇ ਹੀ ਹੋਏ ਵੇ ਆ? ਪਹਿਲਾਂ ਇੱਕ ਕਰਾਇਆ ਸੀਗਾ, ਫਿਰ ਉਹਦਾ ਫਰਕ ਦੇਖਿਆ, ਫਿਰ ਦੂਜਾ ਕਰਾ ਲਿਆ, ਫਿਰ ਤੀਜਾ ਕਰਾ ਲਿਆ, ਫਿਰ ਚੌਥਾ ਕਰਾ ਲਿਆ, ਸਾਰੇ ਕਰਾ ਲਏ ਆ।
ਪਹਿਲਾਂ ਇੱਕ ਕਰਾਇਆ ਸੀਗਾ, ਫਿਰ ਦੂਜਾ, ਫਿਰ ਤੀਜਾ। ਹਾਂਜੀ, ਸਾਰੇ ਕਰਾ ਲਏ ਆ ਜੀ। ਹੋਰ ਵੀ ਰਿਸ਼ਤੇਦਾਰਾਂ ਦੇ ਵੀ ਕਰਾਏ ਆ, ਯਾਰਾਂ ਦੋਸਤਾਂ ਦੇ ਵੀ ਕਰਾਏ ਆ।
ਲੈ ਮੈਂ ਮਾੜਾ ਜਿਹਾ, ਹਾਂਜੀ। ਅੱਛਾ ਅੱਛਾ, ਟੋਟਲ ਤੁਸੀਂ ਇੱਕ ਇੱਕ ਕਰਾਏ ਤੇ ਹੁਣ 11 12 ਕਰਵਾਤੇ ਆ ਰਿਸ਼ਤੇਦਾਰਾਂ ਦੇ, ਯਾਰਾਂ ਦੇ ਵੀ, ਜਿਹੜਾ ਹੈਗਾ ਵੀ ਪੰਪ ਖੋਲੋ ਭਾਈ ਤੇ ਬੱਸ ਤੇ ਧਰੋ, ਪਟਿਆਲੇ ਭੇਜੋ ਤੇ।
ਹਾਂਜੀ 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 ਹਾਂਜੀ, ਅੰਕਲ ਕੋਲ ਜਾਣ ਦੀ ਲੋੜ ਵੀ ਨਹੀਂ ਗੀ, ਰੱਖੋ ਬੱਸ 'ਤੇ ਆਪੇ ਇੰਨਾ ਯਕੀਨ ਬਣ ਗਿਆ ਕਿ ਪੰਪ ਵਧੀਆ ਹੋ ਕੇ ਆਊਗਾ।
ਹਾਂਜੀ ਹਾਂ ਹਾਂਜੀ।
ਅਤੇ
ਮੈਂ ਮਾੜਾ ਜਿਹਾ ਅੱਜ ਨਾ ਪਹਿਲੀ ਵਾਰ ਸਾਨੂੰ ਬਾਈ ਪਾਲ ਹੁਣੀ ਟੱਕਰ ਗਿਆ, ਕਿਉਂਕਿ ਇਹ ਅਸਲ ਦੇ ਵਿੱਚ ਨਾ ਜਿੰਨੀਆਂ ਵੀ ਮੈਂ ਵੀਡੀਓ ਕੀਤੀਆਂ ਅਸਲ ਦੇ ਵਿੱਚ ਬਾਈ ਹੁਣੀ, ਬਾਈ ਤੁਸੀਂ ਆਉਂਦੇ ਕਾਹਤੋਂ ਨਹੀਂ? ਪਹਿਲਾਂ ਤਾਂ ਸਾਡੇ ਕੈਮਰੇ ਤੇ ਕਾਹਤੋਂ ਨਹੀਂ ਆਉਂਦੇ? ਕੀ ਸਾਡੇ ਨਾਲ ਨਾਰਾਜ਼ਗੀ ਕੀ ਆ ਤੁਹਾਡੀ?
ਜਦ ਤੁਸੀਂ ਸਾਡੇ ਵਾਲਾ ਕੰਮ ਕਰਦੇ, ਸਾਨੂੰ ਕੀ ਲੋੜ ਆਉਂਦੇ।
ਹਾਂ
ਅੱਜ ਵੀ ਕੁਦਰਤੀ ਇੱਥੇ ਮੈਰਿਜ ਤੇ ਆਇਆ ਸੀ ਮੈਂ।
ਹਾਂ, ਤੁਸੀਂ ਰਿਸ਼ਤੇਦਾਰੀ ਚ ਆਏ ਸੀਗੇ, ਮੈਂ ਇਹਨਾਂ ਨੂੰ ਜ਼ੋਰ ਪਾਇਆ, ਮੈਂ ਕਿਹਾ ਯਾਰ ਆਓ।
ਹਾਂ, ਹਾਂਜੀ ਹਾਂਜੀ, ਇਸ ਕਰਕੇ ਤੁਹਾਡਾ ਦਰਸ਼ਨ ਮੇਲਾ ਹੋ ਗਿਆ ਪਹਿਲੀ ਵਾਰੀ ਅੱਜ। ਹਾਂਜੀ ਹਾਂ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ। ਹਾਲਾਂਕਿ ਮੈਂ ਬਾਈ ਹੁਣਾਂ ਦੀਆਂ 4-5 ਵੀਡੀਓ ਕਰ ਚੁੱਕਿਆ ਤੇ ਬਾਈ ਹੁਣੀ ਆਉਂਦੇ ਨਹੀਂ। ਬਾਈ ਕੀ ਫਰਕ ਕੀ ਪਾਉਣਾ ਪੈਂਦਾ ਇਹਦੇ ਵਿੱਚ, ਕੀ ਕੀ ਸੈਟਿੰਗ ਹੁੰਦੀ ਹੈ ਇਹੋ ਜਿਹੀ ਜਿਹੜਾ ਕੀ ਟੂਣਾ ਹੈ?
ਬਸ ਸਮਾਨ ਦੀ ਚੇਂਜ ਸਾਰੀ ਕਰਨੀ ਪੈਂਦੀ, ਜੋ ਸਮਾਨ ਪੰਪ ਦਾ, ਹਾਂ, ਉਹ ਸਾਰਾ ਚੇਂਜ ਕਰਦੇ ਸੀ।
ਹਾਂਜੀ, ਕੋਈ ਟੂਣਾ ਟਾਣਾ ਕਰ ਦਿੰਨੇ ਆ, ਉਹ ਟੂਣੇ ਨਾਲ ਸਹੀ ਹੋ ਜਾਂਦਾ ਕੰਮ।
ਚਲੋ ਉਹ ਤਾਂ ਟੂਣਾ ਕਰਨਾ ਉੱਪਰ ਵਾਲਾ ਦਿਮਾਗ ਮਾਤਮੇ ਟੂਣੇ ਵਾਲਾ ਦਿਮਾਗ ਦੇ ਉੱਤੇ ਰੱਬ ਦੇ।
ਕਿਹੜੇ ਕਿਹੜੇ ਟਰੈਕਟਰਾਂ ਦੇ ਜ਼ਿਆਦਾ ਮਤਲਬ ਤੁਸੀਂ ਮਾਹਰ ਆ?
ਸਾਰੇ ਟੋਟਲ ਟਰੈਕਟਰਾਂ ਦੇ, ਜਿਹੜਾ ਮਰਜ਼ੀ ਟਰੈਕਟਰ ਹੋਵੇ,
ਟਰੈਕਟਰ ਸੋਨਾਲੀਕਾ ਹੋਵੇ, 855 ਹੋਵੇ, ਹਾਲੈਂਡ ਹੋਵੇ,
ਹਾਂ, ਜਿਹੜਾ ਮਰਜ਼ੀ ਹੋਵੇ, ਹਾਂਜੀ, ਆਲ ਜਿੰਨੇ ਆਲ ਟਰੈਕਟਰ ਸਾਰੇ, ਇੱਕ ਕੰਬੋਟਾ ਨੂੰ ਛੱਡ ਕੇ।
ਸਾਰਿਆਂ ਦਾ ਹੀ ਕਰ ਦਿੰਦੇ ਆ ਕਬੋਟਾ ਨੂੰ ਛੱਡ ਕੇ?
ਉਹਦਾ ਨਾ ਉਹਦਾ ਅੰਦਰ ਪੰਪ ਲੱਗਿਆ ਹੁੰਦਾ ਵਿੱਚ ਇੰਜਨ ਦੇ, ਉਹ ਉਹਨਾਂ ਨਹੀਂ ਖੁੱਲ੍ਹ ਕੇ ਬਾਹਰ ਆਉਂਦਾ, ਪਰ ਉਹਦੀ ਗਵਰਨਰ ਸਿਸਟਮ ਸਾਰਾ ਅੰਦਰ।
ਅੱਛਾ ਅੱਛਾ, ਉਹਦੀ ਤਕਨੀਕ ਹੀ ਅਲੱਗ ਆ।
ਹਾਂਜੀ, ਉਹ ਤਕਨੀਕ ਅਲੱਗ।
ਤੇ CRDI ਨੂੰ
CRD ਨਹੀਂ ਕਰਦੇ ਆਪਾਂ।
ਤੁਸੀਂ ਕਰਦੇ ਆ ਜਿਹੜੇ ਸਿੰਪਲ ਪੰਪ ਵਾਲੇ, ਸਿੰਪਲ ਪੰਪ ਵਾਲੇ ਆ, ਤਾਂ ਉਹ ਪੰਪ ਨੂੰ ਤੁਸੀਂ ਮੋਡੀਫਾਈ ਕਰ ਦਿੰਦੇ ਆ।
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ।
ਉਹਦੇ 'ਚ ਥੋੜਾ ਜਿਹਾ ਬਾਈ ਐਂ ਪੁੱਛਦੇ ਆ ਅਗਲੇ ਨੂੰ ਵੀ ਟਰੈਕਟਰ ਕਿੰਨਾ ਪੁਰਾਣਾ ਹੈ, ਟਰੈਕਟਰ ਦਾ ਕਿਤੇ ਇੰਜਨ ਤਾਂ ਨਹੀਂ ਡਾਊਨ, ਵੀ ਕਦੇ ਇਹ ਨਾ ਹੋਵੇ ਪੰਪ ਵੱਧ ਤਾਕਤ ਵਾਲਾ ਕਰ ਦਈਏ ਮੁੜ ਕੇ ਇੰਜਨ ਦਾ ਕੋਈ ਨੁਕਸਾਨ।
ਨਹੀਂ, ਉਹਦੇ ਨਾਲ ਸਗੋਂ ਜਿਹੜਾ ਜ਼ਿਆਦਾ ਡਾਊਨ ਇੰਜਨ ਵੀ ਕੰਮ ਵਧੀਆ ਕਰਨ ਲੱਗ ਪੈਂਦਾ, ਉਹ ਲਾਈਫ ਇੰਜਨ ਦੀ ਵੱਧ ਜਾਂਦੀ ਉਲਟਾ।
ਅੱਛਾ ਅੱਛਾ, ਕੋਈ ਇਸ ਗੱਲ ਦਾ ਕੋਈ ਨੁਕਸਾਨ ਨਹੀਂਗਾ ਵੀ ਆਪਾਂ।
ਨਾ ਨਾ ਨਾ, ਉਹੀ ਟਾਈਮ ਹੈ, ਕੋਈ ਗਰਮ ਨਹੀਂ ਹੋਣਾ, ਕੋਈ ਧੂੰਆਂ ਨਹੀਂ, ਸਮਝੇ ਕਿ ਨਹੀਂ?
ਹਾਂਜੀ ਹਾਂ
ਪਾਵਰ ਲਏਗਾ, ਫ੍ਰੀ ਚੱਲਦਾ ਟਰੈਕਟਰ, ਉਹਦੇ ਨਾਲ ਇੰਜਨ ਦਾ ਜ਼ੋਰ ਹੀ ਨਹੀਂ ਲੱਗਦਾ। ਨਾ ਨਾ, ਉਹੀ ਟਾਈਮ ਹੈ, ਕੋਈ ਗਰਮ ਨਹੀਂ ਹੋਣਾ, ਕੋਈ ਧੂੰਆਂ ਨਹੀਂ, ਸਮਝੇ ਕਿ ਨਹੀਂ?
ਬਾਈ, ਨੁਕਸਾਨ ਨਹੀਂਗਾ ਵੀ ਆਪਾਂ। ਹਾਂਜੀ ਹਾਂ
ਪਾਵਰ ਲਏਗਾ, ਫ੍ਰੀ ਚੱਲਦਾ ਟਰੈਕਟਰ, ਉਹਦੇ ਨਾਲ ਇੰਜਨ ਦਾ ਜ਼ੋਰ ਹੀ ਨਹੀਂ ਲੱਗਦਾ।
ਬਾਈ ਬਾਲ, ਜਿਵੇਂ ਮੰਨ ਲਓ ਵੀ ਤੁਹਾਡੇ ਕੋਲੇ ਬੱਸ ਤੇ ਬੰਦੇ ਨੇ ਪੰਪ ਭੇਜਤਾ, ਅਗਲੇ ਨੇ ਫਿੱਟ ਕਰ ਲਿਆ, ਉਹ ਤੋਂ ਬਾਅਦ ਕਿੰਨੇ ਚਿਰ ਦੀ ਉਹਦੀ ਤੁਹਾਡੀ ਰਹਿੰਦੀ ਆ ਵੀ ਪਾਲ ਉਹਦੀ ਗੱਲ ਸੁਣੂਗਾ ਕਿੰਨੇ ਟਾਈਮ ਤੱਕ ਵੀ ਭਾਈ ਜਾਂ?
ਸੁਣਾਂਗੇ ਤਾਂ ਸਾਰੀ 1 ਸਾਲ ਦੀ ਤਾਂ ਗਰੰਟੀ ਆਪਣੀ ਪੂਰੀ ਫੁੱਲ ਗਰੰਟੀ। ਤੇ ਬਾਕੀ ਸੋਨੂੰ ਤਾਂ ਹੁਣ ਜੇ ਕੋਈ ਲਿਹਾਜੀ ਬੰਦੇ ਹੁੰਦੇ ਜਿਵੇਂ ਹਨਾ, ਬਾਹਲੇ ਲਿਹਾਜ਼ ਪਿਆਰ ਬਣ ਜਾਂਦਾ, ਫਿਰ ਤਾਂ ਭਾਵੇਂ 5 ਸਾਲ ਬਾਅਦ ਲੈ ਕਰਾ ਕੇ ਲੈ ਜਾਏ।
ਠੀਕ ਹੈ ਜੀ। ਹਾਂ, ਤੁਹਾਡਾ ਤਾਂ ਪਿਆਰ ਹੀ ਬਣ ਜਾਂਦਾ ਹਰੇਕ ਥਾਂ।
ਇਹਨਾਂ ਨੂੰ ਕਰਿਆ ਸੀ ਇਹ ਟਰੈਕਟਰ, ਇਹ ਵਾਲਾ, ਹਾਂ, ਇਹ 21 'ਚ ਹੈ ਪੰਪ 20 ਲਾਸਟ।
ਹਾਂਜੀ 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 ਜੀ।
ਤੇ ਇਹਨਾਂ ਨੂੰ ਮੈਂ ਆਪ ਫੋਨ ਕਰਕੇ ਬੁਲਾਇਆ ਵੀ ਲਿਆਓ, ਕੁਝ ਬਦਲਿਆ ਸੀ, ਉਹ ਬਦਲ ਦਿੰਦੇ ਆ। ਤੇ ਇਹ ਟਰੈਕਟਰ ਅੱਗੇ ਨੂੰ ਡਬਲ ਹੋ ਗਿਆ ਹੁਣ।
ਅੱਛਾ, ਅੱਛਾ, ਪਹਿਲਾਂ ਜੋ ਕੰਪਨੀ ਨੇ ਦਿੱਤਾ ਸੀ ਉਸ ਤੋਂ ਵੱਡਾ ਤੁਸੀਂ ਕਰਤਾ ਸੀ, ਹੁਣ ਉਸ ਤੋਂ ਵੱਡਾ ਕਰਤਾ?
ਹਾਂਜੀ ਹਾਂ, ਉਦੋਂ ਵਧੀਆ ਜ਼ਿਆਦਾ ਬਣ ਗਿਆ ਵਧੀਆ। ਹਾਂ, ਹੋਰ ਹੀ ਚੇਂਜ ਕਰਿਆ ਕਾਫੀ ਇਹਦੇ 'ਚ।
ਉਸ ਤੋਂ ਵੀ ਜ਼ਿਆਦਾ ਵਧੀਆ ਬਣ ਗਿਆ। ਕਿੰਨੇ ਹਾਰਸ ਪਾਵਰ ਵੱਧ ਨੂੰ?
ਔਰ ਮੈਂ ਇਹਨਾਂ ਕੋਲ ਪੈਸਾ ਨਹੀਂ ਲਿਆ, ਮੈਂ ਕਿਤੇ ਪੈਸਾ, ਮੈਂ ਕੋਈ ਪੈਸਾ ਨਹੀਂ ਆਓ।
ਅੱਛਾ,
ਹਾਂਜੀ,
ਕੋਈ ਪੈਸਾ ਨਹੀਂ, ਜਿਹੜਾ ਉਸੇ ਪੈਸਿਆਂ ਵਿੱਚ ਹੀ ਆਪਣਾ ਸਾਰਾ ਕੰਮ ਹੋਇਆ ਜੀ।
5 ਸਾਲ ਬਾਅਦ ਹੀ।
5 ਸਾਲ ਬਾਅਦ।
5 ਸਾਲ ਬਾਅਦ ਵੀ ਉਸੇ ਪੈਸਿਆਂ 'ਚ?
ਹਾਂ, 4 ਸਾਲ ਲਾ ਲਓ।
ਹਾਂ, 4-5 ਸਾਲ ਬਾਅਦ ਵੀ
ਕਿਉਂ ਪਲੰਜਰ ਤਾਂ ਮਰਦੇ ਹੀ, ਨਿੱਕਾ ਮੋਟਾ ਹੋਰ ਸਮਾਨ ਚੇਂਜ ਕਰਨਾ ਸੀ, ਕਰਤਾ।
ਜਿੰਨਾ ਕੁ ਕਰਤਾ ਓਨਾ ਕਰਤਾ।
ਹਾਂਜੀ ਹਾਂ, ਹਾਂਜੀ ਹਾਂ।
ਨਹੀਂ ਯਾਰ ਠੀਕ ਆ ਬਾਈ, ਤੇਰਾ ਮਤਲਬ ਨਾ
ਮੇਰੀ ਨਾ ਸੁਖਜਿੰਦਰ ਦੀ ਆਦਤ ਪਤਾ ਕੀ ਆ, ਪਰਮਾਤਮਾ ਵੱਲੋਂ ਕੋਈ ਦੇਣ ਲਾ ਲਓ, ਮੈਂ ਕਿਸਾਨ ਦਾ ਨੁਕਸਾਨ ਕਰਕੇ ਖੁਸ਼ ਨਹੀਂ ਹਾਂ।
ਜੀ ਜੀ
ਕੁਦਰਤੀ ਕਿਤੇ ਹੋ ਜਾਏ ਤਾਂ ਵੱਖਰੀ ਗੱਲ ਆ।
ਜੀ, ਉਹ ਤਾਂ ਫਿਰ ਬਸ ਦੀ ਗੱਲ ਹੀ ਨਹੀਂ।
ਹਾਂ ਬਸ, ਉਹ ਵੀ ਆਪਾਂ ਫਿਰ ਉਹਦੀ ਮਦਦ ਕਰਦੇ ਹਾਂ, ਹਰ ਟਾਈਮ ਆਪਾਂ ਕਿਸਾਨ ਦੇ ਨਾਲ ਖੜ੍ਹੇ ਹਾਂ।
ਜੀ ਜੀ।
ਤੇ ਮੇਰੀ ਕੋਸ਼ਿਸ਼ ਇਹ ਹੁੰਦੀ ਆ ਵੀ ਟਰੈਕਟਰ ਵੱਧ ਜ਼ੋਰ ਮਾਰੇ, ਤੇਲ ਘੱਟ ਖਾਵੇ।
ਹੂੰ ਜੀ
ਤੇਲ ਇੰਨਾ ਮਹਿੰਗਾ ਹੋ ਗਿਆ ਵੀ ਕਿਸਾਨ ਨੂੰ ਤਾਂ ਪਹਿਲਾਂ ਹੀ ਹਾਹਾ ਲਾ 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 ਕੇ ਬਚੀ ਪਈ ਆ, ਪੈਸਾ ਤਾਂ ਪਹਿਲਾਂ ਹੀ ਨਹੀਂ ਬਚਦਾ।
ਹੂੰ
ਜੇ ਤੇਲ ਨੂੰ 10-12 ਲੀਟਰ ਖਾਈ ਜਾਊਗਾ ਤੇ ਉਹੀ ਟਰੈਕਟਰ 8 ਲੀਟਰ 'ਤੇ ਆ ਜਾਂਦਾ ਤੇ ਕਿੰਨਾ ਫਾਇਦਾ ਹੋ ਗਿਆ।
ਹੂੰ। ਹਾਂ ਵੀ ਜੇ ਤੁਹਾਡਾ ਟਰੈਕਟਰ ਨਾ ਜ਼ੋਰ ਵੀ ਘੱਟ ਲਾਉਂਦਾ, ਬੋਲਾ ਜਿਹਾ ਚੱਲਦਾ, ਬੋਲਾ ਜਿਹਾ ਚੱਲਣੋਂ ਹਟ ਜਾਂਦਾ ਮੇਰਾ ਤਾਂ।
ਹਾਂ ਬਿਲਕੁਲ ਬਿਲਕੁਲ, ਉਹ ਹਟ ਜਾਂਦਾ।
ਹਾਂ ਵੀ ਇੱਕ ਨਾ ਟਰੈਕਟਰ ਐਂ ਜੇ ਦੇਖਣ ਨੂੰ ਐਂ ਲੱਗਦਾ ਵੀ ਇਹਨੂੰ ਸੁਣਦਾ ਜਾਂ ਨਹੀਂਗਾ ਟਰੈਕਟਰ ਨੂੰ, ਤੇ ਨਾ ਟਰੈਕਟਰ ਆਪਾਂ ਨੂੰ ਸੁਣਦਾ ਹੁੰਦਾ, ਤਾਂ ਵੀ ਉਹ ਚੀਜ਼ ਹੀ ਕਰਨੋਂ ਹਟ ਜਾਂਦਾ ਟਰੈਕਟਰ।
ਬਿਲਕੁਲ ਬਿਲਕੁਲ।
ਮੈਂ ਨਾ ਸਾਡੇ ਕੋਲ ਮਹਿੰਦਰਾ 575, ਉਹ ਜੇ ਮੈਂ ਕਿਸੇ ਵੀ ਥਾਂ ਤੇ ਲੈ ਕੇ ਜਾਵਾਂ, ਮੈਂ ਉਹਦੇ ਬਾਰੇ ਗੱਲ ਕਰਦਾ ਹੁੰਦਾ ਵੀ ਇਹ ਇੰਨਾ ਇਮਾਨਦਾਰ ਟਰੈਕਟਰ ਹੈ ਵੀ ਇਹਦੇ 'ਚ ਜਿੰਨਾ ਕੁ ਬਿੱਤ ਹੈਗਾ ਸਾਰਾ ਜ਼ੋਰ ਲਾ ਦਿੰਦਾ।
ਹਾਂਜੀ ਹਾਂਜੀ ਹਾਂਜੀ। ਕਿਹੜਾ ਮਾਡਲ ਕਿਹੜਾ ਉਹ?
ਉਹ 575 ਹੈਗਾ 2007 ਮਾਡਲ, ਤੇ ਉਹ ਨਾ ਆਮ ਟਰੈਕਟਰ ਨਾ ਬਾਹਲਿਆਂ ਤਕੜਿਆਂ ਟਰੈਕਟਰ ਤੇ ਬਹਿੰਦੇ ਆ, ਮੈਂ ਕਹਿੰਦਾ ਹੁੰਦਾ ਯਾਰ ਇਹ ਇਮਾਨਦਾਰ ਨਹੀਂਗਾ, ਜਿੰਨਾ 'ਚ ਜ਼ੋਰ ਹੈਗਾ ਲਾਉਂਦਾ ਨਹੀਂ, ਵੀ ਮਤਲਬ ਤੁਸੀਂ ਇਮਾਨਦਾਰੀ ਪਾ ਦਿੰਦੇ ਹੋ ਉਹ 'ਚ।
ਹੂੰ। ਆਪਾਂ ਸਭ ਨੂੰ ਇਮਾਨਦਾਰ ਬਣਾਉਂਦੇ ਹਾਂ, ਕਿਸਾਨ ਨੂੰ ਆਪਣਾ ਹੱਕ ਦਿੰਦਾ ਤੇਲ ਖਾ ਕੇ ਉਹਨਾਂ, ਠੀਕ ਹੈ ਨਾ।
ਹੂੰ। ਨਹੀਂ ਬਹੁਤ ਟਰੈਕਟਰ ਆ, ਕਈ ਵਾਰੀ ਨਾ ਸਾਨੂੰ ਲੱਗਦਾ ਹੁੰਦਾ ਵੀ ਯਾਰ ਸਾਡਾ ਟਰੈਕਟਰ ਵੱਡਾ ਹੈ, ਸਾਡਾ ਟਰੈਕਟਰ ਜਿੰਨੇ ਇੰਪਲੀਮੈਂਟ ਤੇ ਜਿੰਨਾ ਜ਼ੋਰ ਲਾਉਣਾ ਚਾਹੀਦਾ ਉੱਥੇ ਮਰਦਾ, ਤਾਂ ਤੁਸੀਂ ਬਾਈਪਾਲ ਨੂੰ ਯਾਦ ਕਰ ਸਕਦੇ
ਗੱਲ ਉਹ ਵੀ ਹੈ ਨਾ, ਆਪਾਂ ਹਰ ਟਾਈਮ ਨਾਲ ਆ ਕਿਸਾਨ ਦੇ, ਸਮਝੇ ਕਿ ਨਹੀਂ।
ਜੀ। ਜੀ
ਪਹਿਲਾਂ ਪਹਿਲਾਂ ਸਾਨੂੰ ਸਭ ਤੋਂ ਜਿਹੜਾ ਔਖਾ ਸੈਟਿੰਗ ਹੋਈ ਸੋਨਾਲੀਕਾ ਦੀ ਹੈ, ਉਹਦੇ 'ਚ ਉਹਨਾਂ ਨੇ ਹਰ ਮਾਡਲ 'ਚ ਕੋਈ ਨਾ ਕੋਈ ਚੇਂਜ ਕਰਿਆ ਹੋਇਆ, ਉੱਥੇ ਦਿੱਕਤ ਆਉਂਦੀ ਸੀ।
ਜੀ ਜੀ ਜੀ।
ਹੁਣ ਉਹ ਸਾਰੇ ਸੈੱਟ ਕਰਾ ਪਾ ਲਿਆ ਆਪਾਂ ਨੇ ਉਹ ਵੀ।
ਹਾਂ,
ਹਾਂ, ਉਹਦੇ 'ਚ ਦਿੱਕਤ ਆਈ ਕਿਸੇ ਕਿਸੇ ਟਰੈਕਟਰ 'ਚ ਸੋਨਾ।
ਅੱਛਾ, ਉਹਦੇ ਹਰੇਕ ਮਾਡਲ ਦਾ ਅਲੱਗ ਸੀ ਤਕਨੀਕ।
ਹਾਂ, ਅਲੱਗ ਹੀ ਸਿਸਟਮ ਉਹਦਾ, ਉਹ ਜਿਹੜਾ ਵੀ ਮਹੀਨੇ ਬਾਅਦ ਬਦਲ ਦਿੰਦੇ ਨੇ ਕੁਛ ਨਾ ਕੁਛ ਉਹਦਾ, ਉੱਥੇ ਦਿੱਕਤ ਆਉਂਦੀ ਸੀ ਜਾ ਕੇ।
ਹੂੰ, ਉੱਥੇ ਦਿੱਕਤ ਆਉਂਦੀ ਸੀ।
ਹਾਂਜੀ ਹਾਂ,
ਤੇ ਹੁਣ ਵੀ ਕੋਈ ਵੀ ਸੱਜਣਾ ਯਾਰ, ਤੁਸੀਂ ਨਾ ਇੱਕ ਵਾਰ ਨਾ ਤੁਹਾਨੂੰ ਕੋਈ ਦਿੱਕਤ ਆ ਰਹੀ ਹੈ, ਤੁਹਾਡਾ ਟਰੈਕਟਰ CRDI ਨਹੀਂਗਾ ਤਾਂ ਹਨਾ ਬਾਈ, ਕਿਉਂਕਿ CRDI ਦਾ ਹੈਗਾ ਕੰਪਿਊਟਰ ਵਾਲਾ ਪੰਪ ਆ ਉਹਦਾ ਤਾਂ।
ਬਿਲਕੁਲ ਬਿਲਕੁਲ ਬਿਲਕੁਲ। ਜੇ ਕਿਸੇ ਨੂੰ 4-5 ਸਾਲ ਦੇ 3 ਸਾਲ ਕਰੇ ਦਿੱਕਤ ਤਾਂ ਵੀ ਕਰਕੇ ਦਿਆਂ, ਕੋਈ ਗੱਲ ਨਹੀਂ, ਅਸੀਂ ਕਿਸਾਨ ਤੋਂ ਭੱਜਦੇ ਨਹੀਂ।
ਲਓ ਜੀ, ਜਿਹੜਾ ਯਾਰ ਬੰਦਾ ਇਹਦਾ ਬਣ ਗਿਆ ਨਾ, ਉਹ ਜਿੰਨਾ ਚਿਰ ਤੁਸੀਂ ਫੋਨ ਨਹੀਂ ਕੀਤਾ ਓਨਾ ਚਿਰ ਤੁਸੀਂ ਇਹਦੇ ਗਾਹਕ ਆ। ਜਦੋਂ ਤੁਸੀਂ ਇਹਨੂੰ ਫੋਨ ਕਰ ਲਿਆ ਉਸ ਤੋਂ ਬਾਅਦ
ਨਹੀਂ, ਆਪਣੇ ਹੀ ਆ ਸਾਰੇ ਭੈਣ ਭਰਾ ਨੇ।
ਫਿਰ ਪਰਿਵਾਰ ਦਾ ਹਿੱਸਾ ਬਣ ਜਾਂਦੇ ਆ, ਤੁਹਾਨੂੰ ਪਤਾ ਲੱਗ ਜੂਗਾ।
ਹਾਂਜੀ,
ਪਹਿਲੀ ਵਾਰ ਨਾ ਬੰਦਾ ਕੈਮਰੇ ਤੇ ਲੈ ਕੇ ਆਉਣ ਦਾ ਵੀ ਕਾਰਨ ਇਹੀ ਸੀਗਾ ਕਿ ਕਈ ਵਾਰੀ ਬੰਦੇ ਨੂੰ ਦੇਖ ਕੇ ਜਿਹੜੀ ਗੱਲ ਫੀਲ ਆਉਂਦਾ ਨਾ ਕਿ ਆਹ ਬੰਦਾ ਹੈ ਜਿਹਦੇ ਕੋਲੇ ਸਾਡੀ ਚੀਜ਼ ਜਾ ਰਹੀ ਹੈ, ਤਾਂ ਵਾਹੀ ਫਰਕ ਬਾਹਲਾ ਪੈਂਦਾ ਉਸ ਗੱਲ ਦਾ।
ਮੈਂ ਬਾਈ ਜੀ 37 ਟਰੈਕਟਰ ਵੀ ਚਲਾਇਆ, ਆਪ ਖੇਤੀ ਕਰੀ ਆ, ਮਲੋਟ ਦੇ ਲਾਗੇ ਮੇਰਾ ਪਿੰਡ ਆ।
ਜੀ ਜੀ
ਪਰ ਉੱਥੇ ਇੱਕ ਤਾਂ ਜਦੋਂ ਸਾਰਾ ਸਾਲ ਮਿਹਨਤ ਕਰਦੇ, ਪੱਕਣ ਦੇ ਵੇਲੇ ਬੰਦੀ ਆ ਦੀ ਨਹਿਰ ਦੀ, ਉਦੋਂ ਫਸਲ ਹੁੱਲ ਜਾਂਦੀ।
ਜੀ।
ਪਰ ਤੰਗ ਮਾੜਾ ਹੀ ਸੀ ਕੰਮ ਉਦੋਂ, ਹਾਲ ਤਾਂ ਬਚਦਾ ਉਦੋਂ ਵੀ ਕੁਛ ਨਹੀਂ।
ਤੁਸੀਂ ਮਲੋਟ ਦੇ ਨੇੜੇ ਆ ਤੇ ਹੁਣ ਇਸ ਵਕਤ ਪਟਿਆਲੇ ਆ?
ਹਾਂ, ਮੈਂ ਇਹ 87 ਦੀ ਦੁਕਾਨ ਲੈ ਲਈ ਸੀ ਮੁੱਲ ਤੇ।
ਅੱਛਾ, ਪਟਿਆਲੇ ਚਲੇ ਗਏ ਤੁਸੀਂ?
ਹਾਂਜੀ ਹਾਂਜੀ।
ਉਥੋਂ ਪਟਿਆਲੇ ਚਲੇ ਗਏ ਤੇ ਪਟਿਆਲੇ ਉਥੋਂ 87 ਤੋਂ ਬਾਅਦ ਤੁਸੀਂ ਪਟਿਆਲੇ ਹਜੇ ਤੱਕ ਬੈਠੇ ਹੋ, ਉਸੇ ਥਾਂ ਹੀ ਬੈਠੇ ਹੋ?
ਹਾਂਜੀ, ਮਲੋਟ ਤੋਂ ਪਟਿਆਲੇ ਹੀ ਮੈਂ। ਹਾਂਜੀ ਹਾਂਜੀ, ਉੱਥੇ ਹੀ।
ਅੱਛਾ, 87 ਤੋਂ ਲੈ ਕੇ ਜਿਹੜੇ ਜਾਣਦੇ ਉਹ ਬਾਈ ਉੱਥੇ ਹੀ ਬੈਠਾ ਹਜੇ ਤੱਕ ਵੀ। ਤੇ ਵੀਡੀਓ ਸ਼ੇਅਰ ਕਰ ਦਿਓ ਬਾਈ ਕਿਸਾਨਾਂ ਤੱਕ। ਤੁਹਾਡੇ ਕੋਲ ਕੋਈ ਵੀ ਟਰੈਕਟਰ ਹੈ ਨਾ ਤੇ ਤੁਹਾਨੂੰ ਲੱਗਦਾ ਕਿ ਟਰੈਕਟਰ ਜ਼ੋਰ ਨਹੀਂ ਮਾਰਦਾ, ਤੇ ਉਸ ਤੋਂ ਬਾਅਦ ਬਾਈ ਪਾਲ ਦਾ ਮਾੜਾ ਜਿਹਾ ਹੱਥ ਫਿਰ ਗਿਆ ਪੰਪ ਤੇ, ਪੰਪ ਤੁਸੀਂ ਖੋਲਣਾ, ਪੰਪ ਤੁਸੀਂ ਬੱਸ ਤੇ ਧਰਨਾ, ਬਾਈ ਪਾਲ ਨੂੰ ਫੋਨ ਕਰ ਦੇਣਾ।
ਹਾਂਜੀ ਹਾਂਜੀ, ਬਿਲਕੁਲ। ਉਹ ਤਾਂ ਜਿੱਦਾਂ ਮੈਂ ਸਾਡੇ ਤੇ ਪਹੁੰਚ ਕਰ ਦਿਓ, ਬਸ ਜਿੱਦਾਂ ਮਰਜ਼ੀ ਕਰੋ।
ਹਾਂ, ਪਹੁੰਚਦਾ ਕਰ ਦਿਓ ਬਾਈ ਹੁਣਾਂ ਕੋਲੇ, ਤੇ ਉਸ ਤੋਂ ਬਾਅਦ ਤੁਹਾਡੇ ਕੋਲੇ ਪਹੁੰਚਦਾ ਕਰ ਦੇਣਗੇ। ਤੁਸੀਂ ਕੋਈ ਟਰੈਕਟਰ ਨਹੀਂ ਲੈ ਕੇ ਆਉਣਾ, ਤੁਸੀਂ ਕੋਈ ਪਰੇਸ਼ਾਨ ਨਹੀਂ ਹੋਣਾ। ਤੁਸੀਂ ਮੋਟਰਸਾਈਕਲ ਤੇ ਪੰਪ ਖੋਲ ਕੇ ਲੈ ਜਾਓ, ਤੁਸੀਂ ਬੱਸ ਤੇ ਲੈ ਜਾਓ, ਤੁਸੀਂ ਗੱਡੀ ਤੇ ਲੈ ਜਾਓ। ਤੇ ਕਿੰਨੇ ਚਿਰ ਚ ਮਿਲ ਜਾਂਦਾ ਜੀ ਅਗਲੇ ਨੂੰ?
ਇਹ ਸੇਮ ਡੇ ਹੀ ਦੇਣੇ ਬਸ।
ਅੱਛਾ, ਸੇਮ ਡੇ ਹੀ ਮਿਲ ਜਾਣਾ।
ਹਾਂਜੀ ਹਾਂਜੀ,
ਅੱਛਾ, ਜੇ ਬੰਦਾ ਮੋਟਰਸਾਈਕਲ ਤੇ ਲੈ ਜਾਊਗਾ ਤਾਂ ਸੇਮ ਡੇ ਹੀ ਕਰਵਾ ਕੇ ਮੁੜਾਊਗਾ?
Same day, same day.
Same day ਕਰਾ ਕੇ ਮੁੜੂਗਾ।
ਹਾਂਜੀ ਹਾਂਜੀ।
ਤੇ ਲੈ ਵੀ ਸੱਜਣੋ, ਹੁਣ ਤੁਹਾਨੂੰ ਬੰਦਾ ਵੀ ਮਿਲਾਤਾ ਮੈਂ, ਤੁਹਾਨੂੰ ਨੰਬਰ ਸਕਰੀਨ ਤੇ ਆ। ਵੈਸੇ ਬਹੁਤ ਸਾਰੇ ਸੱਜਣ ਜਾਣਦੇ, ਜਿਹੜੇ ਨਹੀਂ ਜਾਣਦੇ ਉਹ ਨੋਟ ਕਰ ਲਓ ਨੰਬਰ ਬਾਈ ਦਾ।